ਪੁੱਤ ਨੂੰ ਲਿਆਂਦਾ ਫੌਜੀ ਨੂੰ ਓਏ।
ਚੌਕੀ ਜਗਾ ਦੇ ਬਿੱਲਾ ਚੌਕੀ।
ਆ ਵੀਰੇ, ਆ ਮੇਰੇ ਪੁੱਤ ਨੂੰ
channi, ਜੇ ਤੂੰ ਜਮਾਤ ਦਾ ਪੁੱਤ ਆ, ਜੱਟਾਂ ਦੀ ਜਮਾਤ ਦਾ ਪੁੱਤ ਨਾ।
ਮੇਰਾ ਪੁੱਤ ਪੀਰ channi ਜਿੱਤ ਗਿਆ। ਆ ਮੇਰਾ ਪੁੱਤ ਜਵਾਨ, ਮੇਰਾ ਪੁੱਤ ਜਵਾਨ, ਆ ਮੇਰਾ ਇੰਨਾ
ਅਸੀਂ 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 ਬਾਈ ਤੁਹਾਡੀ ਬਦੌਲਤ ਮੇਰਾ ਮੁੰਡਾ ਭਰਤੀ ਹੋਇਆ ਤਾ। ਭਗਵੰਤ ਮਾਨ ਨੂੰ
ਮੇਰੇ ਪੁੱਤ ਨੂੰ ਕੋਈ।
ਮੇਰਾ ਪੁੱਤ ਚਿੱਟੇ ਨੇ ਮਰਵਾਇਆ, ਚਿੱਟੇ ਨੇ। ਇੱਕ ਕੱਛਾ ਪਾ ਕੇ ਜ਼ਿਮੀਂਦਾਰ ਨੂੰ ਤੁਸੀਂ ਉਹਦੇ ਨਾਲ ਕਿਆ ਵਰਤਾਵ ਕਰੋਗੇ? ਜ਼ਿਮੀਂਦਾਰ ਖੇਤ ਨੂੰ ਚੱਲਿਆ, ਇੱਕ ਗੱਡੀ ਦੇ ਵਿੱਚ ਲਾ ਕੇ ਤੁਸੀਂ ਆਰਮੀ ਦੀ ਫਲਾਣੇ ਦੀ ਟੈਗ ਲਾ ਕੇ ਉਹ 'ਚ ਚਿੱਟਾ ਵੇਚ ਰਿਹਾ ਸ਼ਰੇਆਮ। ਇਹ ਕਿਹੜੀ ਗੱਲ ਦਾ ਕਾਨੂੰਨ ਆ ਬਾਈ? ਭਗਵੰਤ ਮਾਨ ਕਹਿੰਦਾ ਮੈਂ ਦਸ ਲੱਖ ਦਾ ਬੀਮਾ ਦੇ ਰਿਹਾ ਉਹਨੂੰ, ਮੈਂ ਐਦਾਂ ਕਰ ਰਿਹਾ, ਮੈਂ ਐਂ ਕਰ ਦੂੰਗਾ, ਮੈਂ ਮਹਿਲਾ ਨੂੰ ਐਂ ਕਰ ਦੂੰਗਾ। ਮੇਰਾ ਪੁੱਤ ਮਰਵਾਤਾ। ਕਿਆ ਖਾਧਾ ਉਹਨੇ? ਕਹਿੰਦਾ ਮੈਂ ਕੁਛ ਨਹੀਂ ਖਾਂਦਾ। ਉਹ ਸਭ ਤੋਂ ਪਾਪੀ ਬੰਦਾ ਉਹ। ਚਿੱਟਾ ਕਿੱਥੋਂ ਨਾ ਬੰਦ ਰਿਹਾ? ਕਹਿੰਦਾ ਮੈਂ ਚਿੱਟਾ ਇੱਕ ਮਿੰਟ 'ਚ ਬੰਦ ਮਜੀਠੀਆ ਅੰਦਰ ਕਿਆ ਉਹਦਾ ਵਿਗੜ ਗਿਆ? ਸਰਣਾ ਅੰਦਰ ਮਿਲਦਾ, ਤਕੀਆ ਉਹਨੂੰ ਅੰਦਰ ਮਿਲਦਾ ਆ।
ਸਰਕਾਰ ਨਸ਼ਿਆਂ ਵਿਰੁੱਧ ਕਰੇ ਜੋ ਮਰਜ਼ੀ, ਸਾਨੂੰ ਇਸ ਮਾਮਲੇ 'ਚ ਕੋਈ ਪੰਗਾ ਨਹੀਂ ਹੈ। ਸਾਨੂੰ ਪੰਗਾ ਇਹ ਹੈ ਕਿ ਸਾਡਾ ਨੌਜਵਾਨ ਮੁੰਡਾ ਚਲੇ ਗਿਆ। ਮੁੰਡਾ ਸਾਡਾ ਫੌਜ ਵਿੱਚ ਭਰਤੀ ਹੋਇਆ ਹੈ, ਸਾਢੇ ਛੇ ਫੁੱਟ ਦਾ ਮੁੰਡਾ ਹੈ, ਜਵਾਨ ਹੈ, ਇਹੋ ਜਿਹਾ ਜਵਾਨ ਇੱਥੇ ਕੋਈ ਲੱਭ ਨਹੀਂ ਸਕਦਾ। ਦੋ ਦਿਨ ਪਹਿਲਾਂ ਇੱਥੇ ਆਇਆ, ਉਹਨੂੰ ਨਾਲ ਲਿਜਾ ਕੇ ਕਾਰ ਦੇ ਵਿੱਚ ਚਿੱਟਾ ਪਿਲਾਤਾ ਹੈ ਤੇ ਚਿੱਟਾ ਗੱਡੀ ਚੋਂ ਮਿਲਿਆ ਹੈ ਤੇ ਪੁਲਿਸ ਉਸ ਗੱਲ ਨੂੰ ਰਫਾ ਦਫਾ ਕਰਨ ਵਾਸਤੇ ਚਿੱਟਾ ਨਾ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ, ਜਿਹਦੇ ਨਾਲ ਸਾਰਾ ਕੇਸ ਖਰਾਬ ਕਰ ਰਹੇ ਹੈ। ਗਲੀ ਗਲੀ, ਮੁਹੱਲੇ ਮੁਹੱਲੇ, ਪਿੰਡ ਪਿੰਡ ਦਾ ਮਸਲਾ ਹੋ ਗਿਆ ਕਿ ਜੀ ਨਸ਼ਾ ਵਿਕ ਰਿਹਾ। ਸਭ ਨੂੰ ਪਤਾ ਹੈ। ਆ ਹੁਣ ਜਿਹਤੇ ਮਰਜ਼ੀ ਇੱਥੇ ਨਾਮ ਪੁੱਛ ਲਓ, ਕਿਹੜੇ ਬੰਦੇ ਬੋਲਦੇ, ਪੁਲਿਸ ਉਹਨੂੰ ਫੜਦੀ ਨਹੀਂ ਤੇ ਪੁਲਿਸ ਨਾਲ ਮਿਲ ਕੇ ਸਾਰਾ ਕੁਝ ਕਰਾਉਂਦੀ ਹੈ ਤੇ ਪੰਜਾਬ ਦਾ ਬੁਰਾ ਹਾਲ ਹੈ। ਭਗਵੰਤ ਮਾਨ ਜੀ, ਤੁਸੀਂ ਉੱਥੇ ਠਾਕੇ ਮਾਰੀ ਜਾਂਦੇ ਹੋ ਵਿਧਾਨ ਸਭਾ ਦੇ ਵਿੱਚ, ਕਦੇ ਜੇਸੀਬੀ ਦਿਖਾਉਂਦੇ, ਕਦੇ ਕੁਛ ਦਿਖਾਉਂਦੇ, ਕਦੇ ਥੱਲੇ ਆ ਕੇ ਤਾਂ ਦੇਖੋ, ਥੱਲੇ ਤਾਂ ਸਾਡੇ ਨੌਜਵਾਨ ਮੁੰਡੇ ਮਰ ਰਹੇ ਹੈ, ਤੁਸੀਂ ਕਰਦੇ ਕੁਛ ਨਹੀਂ ਹੈ। ਮੈਂ ਗੁਜਰਾਤ ਜਾ ਕੇ ਆਇਆ, ਕਰਨਾਟਕਾ ਜਾ ਕੇ ਆਇਆ, ਉੱਥੇ ਬੜੇ ਬੜੇ ਹੋਰਡਿੰਗ ਲੱਗੇ ਵੇ ਤੇਰੇ ਕਿ ਜੀ ਅਸੀਂ ਪੰਜਾਬ 'ਚ ਨਸ਼ੇ ਖਤਮ ਕਰ ਰਹੇ ਹਾਂ। ਪੂਰੇ ਦੇਸ਼ ਦੇ ਅਖਬਾਰਾਂ ਦੇ ਵਿੱਚ ਤੇਰੀ ਫੋਟੋ ਲੱਗੀ ਵੀ ਹੱਥ ਜੋੜ ਕੇ ਮੈਂ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਰਿਹਾ, ਪੰਜਾਬ ਨੂੰ ਬਾਹਰ ਬਦਨਾਮ ਕਰ ਰਿਹਾ, ਥੱਲੇ ਪੰਜਾਬ ਮਰ ਰਿਹਾ। ਨੌਜਵਾਨ ਫੌਜੀ ਮੁੰਡਾ ਪਾਲਣਾ ਜਿਹਨੇ, ਆ ਖੜਾ ਬਾਪ, ਆ ਖੜਾ ਚਾਚਾ, ਉਹ ਬੀਬੀ ਬੈਠੀ ਹੈ, ਰੋਂਦੇ ਦੇਖ ਨਹੀਂ ਹੁੰਦੇ। ਇਹਨਾਂ ਨੂੰ ਪੁੱਛੋ ਕਿਸ ਤਰ੍ਹਾਂ ਪਾਲਿਆ ਨੌ ਮਹੀਨਿਆਂ ਦਾ, ਕਿਹਨੇ ਪਾਲਣਾ ਉਹ? ਤੇ ਤੁਸੀਂ ਉੱਥੇ ਵਿਧਾਨ ਸਭਾ ਦੇ ਵਿੱਚ ਸਿਰਫ ਠਾਕੇ ਮਾਰਨ ਦੇ ਯਾਰ ਦੂਸਰਿਆਂ ਨੂੰ ਗਾਲਾਂ ਕੱਢਣ ਤੇ ਬਿਨਾਂ ਹੋਰ ਕੋਈ ਕੰਮ ਨਹੀਂ। ਤੇ ਥੱਲੇ ਗਲੀ ਗਲੀ ਚਿੱਟਾ ਵਿਕਦਾ ਆ। ਮੈਂ ਤੈਨੂੰ ਮਿਲਾਵਾਂ ਉਹਦੇ ਬੰਦੇ। ਤੁਸੀਂ ਜਿਹੜੇ ਖਾਂਦੇ ਆ, ਜਿਹੜਿਆਂ ਨੂੰ ਗਲਤ ਤਰੀਕੇ ਨਾਲ ਲਾ ਦਿੱਤਾ ਜਾਂਦਾ ਨਸ਼ੇ ਤੇ, ਤੁਸੀਂ ਉਹਨਾਂ ਨੂੰ ਫੜ ਫੜ ਕੇ ਦੇਈ ਜਾਂਦੇ। ਅੱਜ ਰੋਪੜ ਦੇ ਐਸਐਸਪੀ ਦੇ ਪੰਜ ਦਿਨਾਂ ਦੇ ਮੈਂ ਦੇਖ ਰਿਹਾ ਰਿਪੋਰਟਾਂ ਆ ਰਹੀਆਂ, ਉਹ ਕਹੇ ਰੋਜ਼ ਕਹਿ ਦਿੰਦਾ ਵੀ ਨਸ਼ੇ ਦੇ ਆਦੀ ਸੱਤ ਜਾਣੇ ਫੜੇ ਆ। ਉਹ ਯਾਰ ਨਸ਼ੇ ਦੇ ਆਦੀ ਤਾਂ ਉਹ ਹੈ ਜਿਨ੍ਹਾਂ ਨੂੰ ਇਹ ਵੇਚਣ ਵਾਲਿਆਂ ਨੇ ਨਜਾਇਜ਼ ਤੌਰ ਤੇ ਲਾਤਾ ਤੇ ਉਹਨਾਂ ਨੂੰ ਫੜ ਕੇ ਤੁਸੀਂ ਅੰਦਰ ਦਈ ਜਾਂਦੇ ਹੋ, ਛੇ ਮਹੀਨੇ ਬਾਹਰ ਨਹੀਂ ਆਉਂਦਾ ਬੁੜੀ ਦਾ ਪੁੱਤ। ਤੇ ਉਹਦਾ ਕਸੂਰ ਕੀ ਹੈ? ਕਸੂਰ ਹੈਗਾ ਇੱਥੇ ਕੁਝ ਬੀਬੀਆਂ ਵੇਚਦੀਆਂ, ਕੁਝ ਬੰਦੇ ਵੇਚਦੇ, ਉਹਨਾਂ ਨੂੰ ਪੁਲਿਸ ਜਿਹੜੇ ਬਕਾਉਂਦੀ ਹੈ ਉਹਨਾਂ ਨੂੰ ਤੁਸੀਂ ਫੜਦੇ ਨਹੀਂ। ਦੋ ਦਿਨ ਪਹਿਲਾਂ ਮੁੰਡਾ ਆਇਆ ਜਲੰਧਰ ਤੋਂ, ਫੌਜ ਵਿੱਚ ਭਰਤੀ ਹੈ, ਕੁਝ ਦਿਨ ਪਹਿਲਾਂ ਛੁੱਟੀ ਆਇਆ। ਸੋ ਅਸੀਂ ਇਸ ਲੜਾਈ ਨੂੰ ਲੜਾਂਗੇ। ਆਪਣਾ ਸਾਡਾ ਨੌਜਵਾਨ ਮਰਿਆ, ਮੇਰੇ ਇਲਾਕੇ ਦਾ, ਮੇਰੇ ਪਰਿਵਾਰ ਦਾ ਹੈ, ਤੇ ਅਸੀਂ ਇਹਨਾਂ ਦੇ ਨਾਲ ਖੜ ਕੇ ਲੜਾਈ ਲੜਾਂਗੇ ਔਰ ਇਨਸਾਫ ਦਵਾਵਾਂਗੇ ਇਹਨਾਂ ਨੂੰ। ਜੁਡੀਸ਼ੀਅਲ ਜਾਂਚ ਤਾਂ ਇਹਦੀ ਹੋਣੀ ਓ ਹੈ, ਲੇਕਿਨ ਫੌਜ ਵੀ ਆਏਗੀ, ਫੌਜ ਨੇ ਵੀ ਦੇਖਣਾ ਉਹਨਾਂ ਦਾ ਵੀ ਜਵਾਨ ਮਰਿਆ ਤੇ ਉਹ ਆਦੀ ਤਾਂ ਹੈ ਨਹੀਂ ਸੀ ਨਸ਼ੇ ਦਾ। ਮੌਕੇ ਤੇ ਚਿੱਟੇ ਨੂੰ ਪਛਾਣਨ ਵਾਲਿਆਂ ਨੇ ਪਛਾਣਿਆ ਕਿ ਜੀ ਚਿੱਟਾ ਹੈ, ਲਿਫਾਫੇ 'ਚ ਪਾ ਕੇ ਲੈ ਗਏ ਉਹਦੇ 'ਚ। ਆਹ ਦੇਖੋ, ਆਹ ਲੈ ਕੇ ਗਏ ਚਿੱਟਾ, ਸਭ ਨੂੰ ਦਿਖਦਾ। ਕੁੜੀ ਪੁਲਿਸ ਵਿੱਚ ਲੱਗੀ ਵੀ ਹੈ, ਹੁਣ ਵਿਚਾਰੀ ਦਾ ਘਰ ਵਾਲਾ ਮਰ ਗਿਆ, ਉਹਨੂੰ ਤਾਂ ਪਤਾ ਹੀ ਕੁਝ ਨਹੀਂ ਹੈ, ਉਹ ਤਾਂ ਵਿਧਵਾ ਹੋ ਗਈ ਹੈ, ਛੋਟੀ ਜਿਹੀ ਉਮਰ 'ਚ, ਤੀਹ ਸਾਲ ਦੀ ਵੀ ਨਹੀਂ ਹੈ ਜੀ। ਤੇ ਗੌਰ ਕੋਈ ਨਹੀਂ ਸਹੀ ਸਰਕਾਰ ਦੀ। ਅਸੀਂ ਤਾਂ ਮੰਗ ਕਰਾਂਗੇ ਕਿ ਇਹਦੀ ਫੌਜ ਦੇ ਰਾਹੀਂ ਸੀਬੀਆਈ ਨੂੰ ਇਨਕੁਆਇਰੀ ਦਿੱਤੀ ਜਾਵੇ ਤੇ ਸਹੀ ਤਰੀਕੇ ਨਾਲ ਸਾਡੀ ਇਨਕੁਆਇਰੀ ਹੋਵੇ, ਕਿਸ ਤਰ੍ਹਾਂ ਸਾਡਾ ਮੁੰਡਾ ਮਰਿਆ, ਕਿਸ ਤਰ੍ਹਾਂ ਇੱਥੇ ਚਿੱਟਾ ਆ ਰਿਹਾ, ਕਿਹੜੇ ਕਿਹੜੇ ਚਿੱਟੇ ਦੇ ਵਪਾਰੀ। ਆਖਰ ਜੇ ਉਹਨਾਂ ਪਾਸ ਰਾਤ ਨੂੰ ਚਿੱਟਾ ਪਹੁੰਚ ਗਿਆ ਜਾਂ ਸਵੇਰੇ ਪਹੁੰਚਿਆ ਤਾਂ ਇੱਥੇ ਕੋਈ ਵੇਚ ਰਿਹਾ ਨੇੜੇ ਤੇੜੇ, ਉਹ ਤਾਂ ਕਿਤੇ ਗਿਆ ਵੀ ਨਹੀਂ ਹੈ। ਤੇ ਇੱਥੇ ਦੇ ਲੋਕ ਵਪਾਰੀ ਹੈ, ਸਪਲਾਈ ਚੇਨ ਤਾਂ ਕੱਟਦੇ ਨਹੀਂ, ਜਿਹੜੇ ਵਪਾਰੀ ਆ ਉਹਨਾਂ ਨੂੰ ਤਾਂ ਫੜਦੇ ਨਹੀਂ, ਸਿਰਫ ਪੋਲੀਟੀਕਲ ਸਾਰਾ ਏਜੰਡਾ।